ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਜੋਰਾਂ ਸ਼ੋਰਾਂ ਤੇ ਰੱਖਦੇ ਆ, ਕਿਉਂਕਿ ਪੰਜਾਬ ਸਰਕਾਰ ਨੇ ਜੋ ਵੀ ਅੱਜ ਤੱਕ ਮੁੱਖ ਮੰਤਰੀ ਨੇ ਇੱਕੀ ਵਾਰ ਜਥੇਬੰਦੀਆਂ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਤੋਂ ਭੱਜਿਆ। ਇਸ ਲਈ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਸਰਕਾਰ ਦਾ ਵੱਧ ਤੋਂ ਵੱਧ ਪਿੱਟ ਸਿਆਪਾ ਕਰੋ ਅਤੇ ਆਏ ਹੋਏ ਪੰਜਾਬ ਸਰਕਾਰ ਮੁਰਦਾਬਾਦ।
ਕਿ ਜਿਵੇਂ ਸਾਥੀ ਬੋਲ ਰਹੇ ਆ ਕਿ ਵਾਟਰ ਸਪਲਾਈ ਤੇ ਅਹ, ਜਲ ਸੈਨੀਟੇਸ਼ਨ ਵਿਭਾਗ ਦੇ ਪਿਛਲੇ ਪੰਦਰਾਂ ਤੋਂ ਵੀਹ ਵੀਹ ਸਾਲ ਤੋਂ ਕੰਮ ਕਰਦੇ ਕੱਚੇ ਮੁਲਾਜ਼ਮਾਂ ਦਾ ਇੱਕ ਵੱਡੇ ਪੱਧਰ ਤੇ ਸ਼ੋਸ਼ਣ ਹੋ ਰਿਹਾ ਵਾ। ਛੋਟੇ ਵੀਰੇ ਦੀ ਆਵਾਜ਼ ਥੋੜੀ ਘਟਾ ਦੇ, ਚੀਕਾਂ ਦੀ ਆਵਾਜ਼ ਹੋਰ ਘਟਾ ਦੇ ਥੋੜ੍ਹਾ।
ਚੀਕਾਂ ਪਵਾਈ ਜਾਂਦਾ ਇੱਕ ਹੀ ਬੰਦਾ।
ਸੋ ਕਹਿਣ ਦਾ ਭਾਵ ਇਹ ਵਾ, ਜਿੱਥੇ ਤੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ, ਸਰਦਾਰ ਭਗਵੰਤ ਸਿੰਘ ਮਾਨ ਬੜਾ ਉਹ ਕੁੱਦ ਕੁੱਦ ਕੇ ਟਪੂਸੜੀਆਂ ਮਾਰ ਮਾਰ ਕੇ ਗੱਲਾਂ ਕਰਦਾ ਏ ਕਿ ਅਸੀਂ ਹਜ਼ਾਰਾਂ ਬੰਦੇ ਦੇ ਪੱਕੇ ਕਰਤੇ। ਉੱਥੇ ਮੈਂ ਪੁੱਛਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਜੀ, ਜੇ ਤੁਸੀਂ ਪੱਕੇ ਬੰਦੇ ਕਰ ਦਿੱਤੇ ਆ ਤੇ ਜਲ ਸਪਲਾਈ ਸੈਨੀਟੇਸ਼ਨ ਵਿਭਾਗ 'ਚ ਜਿਹੜੇ ਆ ਵੀਹ ਸਾਲ ਤੋਂ ਬੈਠੇ ਬੰਦੇ ਉਮਰ ਦਰਾਜ ਹੋ ਗਏ ਆ, ਕੀ ਗੱਲ ਇਹ ਤੁਹਾਨੂੰ ਦੀਦੇ ਨਹੀਂ ਕਿ ਜਾਣ ਬੁੱਝ ਕੇ ਤੁਸੀਂ ਵੇਖਣਾ ਨਹੀਂ ਜੇ ਚਾਹੁੰਦੇ? ਇਹ ਵਿਸ਼ਾ ਸਾਥੀਓ ਬੜਾ ਗੰਭੀਰ ਆ। ਤਾਕਤ ਨਹੀਂ ਕਿ ਇਹਨਾਂ ਮੁਲਾਜ਼ਮਾਂ ਦਾ ਈਪੀਐਫ ਨਾ ਕੱਟਿਆ ਜਾਵੇ, ਈਐਸਆਈ ਦੇ ਕਾਰਡ ਨਾ ਬਣਾ ਕੇ ਦਿੱਤੇ ਜਾਣ। ਇੱਥੇ ਸਾਡੇ ਵਿੱਚੋਂ ਹੀ ਪਾੜੋ ਤੇ ਰਾਜ ਕਰੋ ਦੀ ਨੀਤੀ ਬਣਾਈ ਜਾਂਦੀ ਆ। ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਠੇਕੇਦਾਰ, ਛੋਟੇ ਛੋਟੇ ਠੇਕੇਦਾਰ ਬਣਾ ਕੇ ਸਾਡੇ ਹੀ ਚਾਰ ਚਾਰ ਬੰਦੇ ਉਹਨਾਂ ਥੱਲੇ ਕੰਮ ਕਰਨ ਨੂੰ ਦਿੱਤੇ ਜਾਂਦੇ ਆ। ਕਿਉਂ? ਪੰਜਾਬ ਸਰਕਾਰ ਨੂੰ ਟਿੱਚ ਮੰਨਿਆ ਨੇ ਇਹਨਾਂ ਨੇ, ਇਹਨਾਂ ਲੋਕਾਂ ਨੇ। ਤੇ ਮੈਂ ਸਰਦਾਰ ਸਿੰਘ ਭਗਵੰਤ ਸਿੰਘ ਮਾਨ ਜੀ ਇਹਨਾਂ ਸਾਥੀਆਂ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਕਹਿੰਦਾ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਥੋੜੀ ਜਿਹੀ ਹੇਠਲੇ ਪੱਧਰ ਤੇ ਤਵੱਜਾ ਤਵੱਜੋ ਦਿਓ ਇਸ ਵਿਭਾਗਾਂ ਤੇ ਵੀ ਇੱਥੇ ਹੋ ਕੀ ਰਿਹਾ ਵਾ, ਕਿੱਡੀ ਵੱਡੀ ਲੁੱਟ ਹੋ ਰਹੀ ਆ। ਮਹਿੰਗਾਈ ਤੇ ਅਸਮਾਨ ਛੂਹੀ ਜਾਂਦੀ ਆ ਤੇ ਜਿਹੜਾ ਇਹ ਕੱਚਾ ਮੁਲਾਜ਼ਮ, ਜਿਹੜਾ ਗਰੀਬ ਆਦਮੀ ਆ, ਉਹ ਉਹਨੂੰ ਹੇਠਾਂ ਦਾ ਹੇਠਾਂ ਤੁਰਿਆ ਜਾਂਦਾ ਵਾ। ਤੇ ਮੇਰਾ ਚੁਟਕਲੇ ਸੁਣਾਇਆ ਗੱਲ ਬੰਨੀ ਨਹੀਂ ਤੇ ਨਹੀਂ ਤੇ ਫਿਰ ਆਉਣ ਵਾਲੀਆਂ ਪਤਾ ਹੀ ਆ ਤੁਹਾਨੂੰ, ਜਿੱਥੇ ਅਕਾਲੀ ਕਾਂਗਰਸੀ ਨਹੀਂ ਲੱਭੇ ਤੇ ਲੱਭਦੇ ਤੁਸੀਂ ਵੀ ਨਹੀਂ।
ਸੋ ਮੈਂ ਫੇਰ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਸਾਥੀਓ, ਆਪਦਾ ਝੰਡਾ ਪਹਿਚਾਣੋ ਵੀ ਤੁਹਾਡਾ ਝੰਡਾ ਹੈ ਕਿਹੜਾ ਵਾ, ਤੁਹਾਡੀ ਕਿਹੜੇ ਝੰਡੇ ਦੀ ਰਾਖੀ ਕਰਨੀ ਆ। ਜੇ ਤੁਹਾਨੂੰ ਸਮਝ ਆ ਗਈ ਤਾਂ ਤੁਸੀਂ ਲੜਾਈ ਜਿੱਤ ਲਓਗੇ, ਤੇ ਨਹੀਂ ਤਾਂ ਫਿਰ ਹਾਰਨਾ ਸੱਜਣੋ ਤੈਅ ਆ। ਸੋ ਕਹਿਣ ਦਾ ਭਾਵ ਇਹੀ ਆ ਵੀ ਵਿਸ਼ਾ ਬੜਾ ਗੰਭੀਰ ਆ। ਮੈਨੂੰ ਪਤਾ ਵਾ ਤੁਹਾਡੇ ਲਗਭਗ ਸੱਤਰ ਅੱਸੀ ਮੁਲਾਜ਼ਮ ਜਿਹੜੇ ਆ ਆਊਟਸੋਰਸ ਤੇ ਕੱਚੇ ਮੁਲਾਜ਼ਮ ਨੇ ਆਪਣੇ ਜ਼ਿਲ੍ਹਾ ਫਰੀਦਕੋਟ 'ਚ, ਪਰ ਉਹ ਸੱਤਰ ਅੱਸੀ ਅੱਜ ਨਹੀਂ ਆਏ। ਕਿਉਂ ਨਹੀਂ ਆਏ? ਉਹ ਜਥੇਬੰਦੀਆਂ ਦੀ ਬਦੌਲਤ ਆ। ਤੇ ਜਥੇਬੰਦੀਆਂ ਇਹੋ ਜਿਹੀਆਂ, ਮੈਂ ਕਹੂੰਗਾ ਇੱਕ ਨੰਬਰ ਤੇ ਕਰਪਟ ਬੰਦੇ ਨੇ ਉਹ ਪਹਿਲੇ ਜਿਹੜੇ ਸੀਗੇ, ਕਿਉਂਕਿ ਯਾਰ ਵੇਖੋ, ਤੁਸੀਂ ਤੇ ਰਾਜ ਭੋਗ ਕੇ ਚਲੇ ਗਏ, ਤੇ ਯਾਰ ਹੇਠਲੀ ਪੀੜ੍ਹੀ ਕੀ ਕਰੂਗੀ ਤੁਹਾਡੇ ਵਾਸਤੇ? ਠੀਕ ਆ, ਤੁਸੀਂ ਮੁਲਾਜ਼ਮ ਅੱਸੀ ਅੱਸੀ ਹਜ਼ਾਰ ਰੁਪਇਆ ਲੈ ਕੇ, ਤਨਖਾਹਾਂ ਲੈ ਕੇ ਤੁਸੀਂ ਰਿਟਾਇਰ ਹੋ ਗਏ, ਚਾਲੀ ਚਾਲੀ ਹਜ਼ਾਰ ਰੁਪਇਆ ਤੁਹਾਡੀ ਪੈਨਸ਼ਨ ਲੱਗ ਗਈ, ਤੇ ਤੁਸੀਂ ਇਹਨਾਂ ਗਰੀਬਾਂ ਦਾ ਕਿਉਂ ਨਹੀਂ ਸੋਚਿਆ, ਛੋਟੇ ਜਿਹੜੇ ਜਿਹੜੇ ਤੁਹਾਡੇ ਜਿਨ੍ਹਾਂ ਇਹਨਾਂ ਅਦਾਰੇ ਬਚਾਉਣੇ ਸੀ? ਹੋਰ ਨਿੱਜੀਕਰਨ ਕਿਉਂ ਹੋ ਰਿਹਾ ਵਾ? ਇਸ ਤਰ੍ਹਾਂ ਹੀ ਹੋ ਰਿਹਾ ਸਾਥੀਓ, ਕਿਤੇ ਨਾ ਕਿਤੇ ਆਪਣੀ ਜਿਹੜੀਆਂ ਲੀਡਰਸ਼ਿਪਾਂ ਸੀ ਉਹਨਾਂ ਦੇ ਵਿੱਚ ਕਮੀ ਪੇਸ਼ੀ ਰਹੀ ਆ। ਕਮੀ ਪੇਸ਼ੀ ਰਹਿਣ ਕਰਕੇ ਆਪਣੀ ਲੁੱਟ ਹੋਈ ਆ, ਤੇ ਲੁੱਟ ਤੁਹਾਡੇ ਸਾਹਮਣੇ ਤੁਸੀਂ ਵੇਖ ਲਓ। ਮੇਰਾ ਖਿਆਲ ਵੀ ਅੱਜ ਆਪਣਾ ਸਾਥੀ ਸਾਰੇ ਚਾਲੀ ਤੋਂ ਪਲੱਸ ਹੋਣਗੇ, ਉਹ ਸਾਥੀ ਭਲਾ ਕੋਈ ਛੋਟੀ ਉਮਰ ਦਾ ਹੋਵੇ, ਤੇ ਆਪਣੇ ਕੋਲ ਰਹਿ ਕੀ ਗਿਆ? ਤੇ ਅੱਜ ਤੱਕ ਮਹਿਕਮੇ ਦੇ ਵਿੱਚ ਆਪਣਾ ਖਾਤਾ ਨਹੀਂ ਕਿਸੇ ਤਰ੍ਹਾਂ ਦਾ ਹੈਗਾ ਵੀ। ਸੋ ਫੇਰ ਮੈਂ ਗੱਲ ਉੱਥੇ ਲਿਆਉਂਗਾ ਵੀ ਤੁਹਾਨੂੰ ਜਿੰਨਾ ਚਿਰ ਲੜਾਈ ਦੀ ਸਮਝ ਨਹੀਂ ਆਉਂਦੀ ਵੀ, ਓਨਾ ਚਿਰ ਆਪਾਂ ਨੇ ਪਿੜ ਪੱਲੇ ਕੁਛ ਨਹੀਂ ਪੈਣਾ, ਨਾ ਤੇ ਸਰਕਾਰਾਂ ਨੇ ਪਾਉਣਾ ਤੇ ਨਾ ਇਹੋ ਜਿਹੇ ਅਫਸਰਸ਼ਾਹੀ ਨੇ ਪਾਉਣਾ ਵਾ। ਪੈਣਾ ਤਾਂ ਹੀ ਆ ਜਦੋਂ ਤੁਹਾਨੂੰ ਆਪਣਾ, ਜਿਵੇਂ ਡਾਕਟਰ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਸੰਵਿਧਾਨ ਦੇ ਵਿੱਚ ਬੜੇ ਆਪਣੇ ਹੱਕ ਲੈ ਕੇ ਦਿੱਤੇ ਆ, ਪਰ ਉਹ ਅੱਜ ਕੱਲ੍ਹ ਖੁੱਸ ਰਹੇ ਨੇ, ਖੁੱਸ ਆਪਣੇ ਤਾਂ ਰਹੇ ਆ, ਆਪਾਂ ਓਨਾ ਗਿਆਨ ਰੱਖਣਾ ਹੀ ਨਹੀਂ ਚਾਹੁੰਦੇ ਵੀ ਇਹਨੂੰ ਹਾਸਲ ਕਿਵੇਂ ਕਰਾਂਗੇ, ਲੜਾਈ ਕਿਵੇਂ ਕਰਾਂਗੇ। ਸਾਥੀਓ, ਮੈਂ ਗੱਲ ਦੱਸਦਾ ਤੁਹਾਨੂੰ, ਮੈਂ ਮੰਡੀ ਬੋਰਡ 'ਚ ਪਿਛਲੇ ਵੀਹ ਬਾਈ ਸਾਲ ਤੋਂ ਕੰਮ ਕਰ ਰਿਹਾ ਵਾਂ, ਤੇ ਪੁਰਾਣੀਆਂ ਜਥੇਬੰਦੀਆਂ ਜਿਹੜੀਆਂ ਸਾਡੀਆਂ ਮੰਡੀ ਬੋਰਡ ਦੀਆਂ ਸੀ, ਉਹਨਾਂ ਵਿੱਚ ਕੋਈ ਜੇਈ ਬਣ ਗਿਆ, ਕੋਈ ਐਸਡੀਓ ਬਣ ਗਿਆ, ਕੋਈ ਐਕਸੀਅਨ ਬਣ ਗਿਆ, ਕਈ ਸਾਥੀ ਰਿਟਾਇਰ ਹੋ ਗਏ। ਉਹਨਾਂ ਨੇ ਜਿਹੜਾ ਹੇਠਲਾ ਵਰਗ ਸੀ ਉਹਦੀ ਪਹਿਰੇਦਾਰੀ ਨਹੀਂ ਕੀਤੀ ਤੇ ਉਹ ਰੁਲ ਗਿਆ, ਸਾਡੇ ਨੂੰ ਰੁਲ ਗਿਆ, ਤੇ ਤਾਂ ਸਾਡੀ ਗੱਲ ਨਹੀਂ ਕਰਦੇ ਜੀ। ਤੇ ਉਦੋਂ ਫਿਰ ਮੈਂ ਪ੍ਰਣ ਕਰ ਲਿਆ ਵੀ ਸਾਥੀਓ, ਝੰਡਾ ਤੁਹਾਡਾ ਨਹੀਂ ਚੁੱਕਣਾ। ਉਹ ਕਹਿੰਦੇ ਤੈਨੂੰ ਅੱਡ ਕਰਾਂਗੇ, ਤੂੰ ਅਫਸਰ ਦੇ ਕਮਰੇ 'ਚ ਵੜ ਕੇ ਵਿਖਾ ਦੇ। ਮੈਂ ਕਿਹਾ ਸਾਥੀਓ, ਗੱਲ ਇਸ ਤਰ੍ਹਾਂ ਹੈ, ਤੁਸੀਂ ਅਫਸਰਾਂ ਨੂੰ ਕਹਿ ਦਿਓ ਕਿ ਬਲਕਾਰ ਸਿੰਘ ਸਹੋਤੇ ਨੂੰ ਅਸੀਂ ਆਪਦੀ ਜਥੇਬੰਦੀ ਅੱਡ ਕਰ ਦਾਂਗੇ, ਅੱਜ ਤੋਂ ਬਾਅਦ ਵੜੂਗਾ ਤੁਹਾਡੇ ਕਮਰੇ ਤੋਂ ਤੁਸੀਂ ਜ਼ਿੰਮੇਵਾਰ ਤੇ ਖੁਦ ਆਪ ਜ਼ਿੰਮੇਵਾਰ ਨਾ। ਸੋ ਮੈਂ ਉਹਨੂੰ ਚੈਲੰਜ ਕਰਦਾ ਸੀ, ਪਰ ਸਾਥੀਓ ਉਹ ਕਹਿੰਦੇ ਵਾਹਿਗੁਰੂ ਨਾਲ ਖੜਦਾ, ਜਦੋਂ ਤੁਸੀਂ ਸੰਵਿਧਾਨਕ ਲੜਾਈ ਲੜਾਈ ਲੜਦੇ ਜੇ, ਢੰਗਾਂ ਤੇ ਲੜਦੇ ਜੇ, ਤੁਹਾਡੀ ਜਿੱਤ ਹੁੰਦੀ ਆ। ਕਹਿਣ ਦਾ ਭਾਵ ਇਹ ਆ ਵੀ ਮੈਂ ਆਪਣੀ ਲੜਾਈ ਲੜੀ, ਆਪਦਾ ਸੰਘਰਸ਼ ਨਹੀਂ ਛੱਡਿਆ ਵੀ। ਅੱਜ ਵੀ ਜ਼ਿਲ੍ਹਿਆਂ ਦੇ ਵਿੱਚ, ਫਰੀਦਕੋਟ ਦੇ ਵਿੱਚ ਕਿਤੇ ਵੀ ਸੰਘਰਸ਼ ਹੋਵੇ ਤੇ ਪਹਿਲੀਆਂ ਲਾਈਨਾਂ 'ਚ ਹੋਵਾਂਗੇ, ਪਹਿਲੀਆਂ ਕਤਾਰਾਂ 'ਚ ਬੈਠੇ ਹੋਵਾਂਗੇ ਤੇ ਉੱਥੇ ਬੋਲਣ ਦਾ ਮੌਕਾ ਵੀ ਸਾਨੂੰ ਦਿੱਤਾ ਜਾਊਗਾ। ਸੋ ਕਹਿਣ ਦਾ ਭਾਵ ਹੈ ਜਦੋਂ ਤੁਸੀਂ ਸੰਘਰਸ਼ ਦੇ ਰਾਹ ਚੱਲ ਪਏ ਤੇ ਫਿਰ ਵੱਡੇ ਵੱਡੇ ਜਿਹੜੇ ਧਨਾੜ ਆ ਨਾ, ਉਹ ਲੋਕਾਂ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਯਾਰ ਇਹਨੂੰ ਸਮਝ ਆ ਗਈ, ਇਹ ਸਾਡਾ ਵੀ ਪਿੱਠ ਪਣ ਕਰੂਗਾ, ਸੋ ਤੁਸੀਂ ਪਿਛਾਂਹ ਹੋ ਜਾਓ। ਸੋ ਕਹਿਣ ਕਹਿਣਾ ਇਹੋ ਗੱਲ ਚਾਹੂੰਗਾ ਕਿ ਤੁਸੀਂ ਯਾਰ ਜੁਝਾਰੂ ਬਣੋ ਜਿੰਨੇ ਵੀ ਸਾਥੀ ਜੀ। ਅੱਜ ਸਾਥੀਆਂ ਤੁਹਾਡੇ ਨਾਲ ਬੜੇ ਮੈਂ ਵੀ ਫੋਨ ਲਾਏ ਸੀ, ਉਹਨਾਂ ਵਿੱਚੋਂ ਮੇਰੇ ਖਿਆਲ ਸੱਤ ਅੱਠ ਸਾਥੀ ਆਏ ਨੇ।
ਹਾਲਾਂਕਿ ਵੀਹ ਬਾਈ ਮੁੰਡੇ ਨੇ, ਸਾਰੇ ਆਉਣੇ ਚਾਹੀਦੇ ਸੀ, ਪਰ ਚਲੋ ਜਿੰਨੇ ਸਾਥੀ ਆਏ ਆ ਜੁਝਾਰੂ ਆ, ਧੰਨਵਾਦ ਕਰਦੇ ਆ ਸਾਥੀਓ। ਤਗੜੇ ਹੋ ਜਾਓ ਸਾਥੀਓ, ਜੇ ਲੜਾਈ ਲੜਨੀ ਆ ਤੇ ਇਕਜੁੱਟ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਤੇ ਨਹੀਂ ਤੇ ਸਾਥੀਓ, ਹੁਣ ਤੁਹਾਡੇ ਕੋਲ ਸੁਣਿਆ ਵੀ ਤਿੰਨ ਤਿੰਨ ਮਹੀਨੇ ਤਨਖਾਹਾਂ ਨਹੀਂ ਮਿਲਗਾ ਵੀ। ਤੁਸੀਂ ਵੇਖ ਲਓ ਵੀ ਜਿਹੜਾ ਬੰਦਾ ਹੈ ਹੀ ਕੱਚਾ ਵਾ, ਜਿਹਦੇ ਜਿਹਨੂੰ ਮਿਲਣਾ ਹੀ ਇਹੋ ਅੱਠ ਦਸ ਹਜ਼ਾਰ ਆ ਯਾਰ, ਉਹਨੂੰ ਤਿੰਨ ਮਹੀਨੇ ਤਨਖਾਹ ਨਾ ਮਿਲੇ ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ? ਉਹਨੇ ਆਪਦੇ ਬੱਚਿਆਂ ਦੀਆਂ ਫੀਸਾਂ ਕਿਸੇ ਦੀਆਂ ਦੇਣੀਆਂ, ਕਿਸੇ ਦੁਕਾਨ ਵਾਲੇ ਦੇ ਪੈਸੇ ਦੇਣੇ ਆ, ਕਿਤੇ ਸਿਲੰਡਰ ਮੁੱਕ ਗਿਆ, ਕਿਵੇਂ ਘਰ ਦਾ ਸਰਕਲ ਚੱਲੂਗਾ? ਸਾਥੀਓ, ਵਿਸ਼ਾ ਬੜਾ ਗੰਭੀਰ ਆ। ਨਾ ਤੇ ਇਹੋ ਜਿਹੇ ਅਫਸਰਾਂ ਨੇ ਸੁਣਨੀ ਗੱਲ ਤੁਹਾਡੀ ਤੇ ਨਾ ਹੀ ਸਰਕਾਰਾਂ ਸੁਣਨੀ ਆ। ਇਹਨਾਂ ਨੂੰ ਸੁਣਾਉਣ ਵਾਸਤੇ ਇਹਨਾਂ ਦੇ ਕੰਨ ਪਾੜਨੇ ਪੈਣੇ ਆਪਾਂ ਨੂੰ, ਆਪਾਂ ਨੂੰ ਲੜਨਾ ਪੈਣਾ, ਆਪਾਂ ਨੂੰ ਖੜਨਾ ਪੈਣਾ ਵਾ, ਆਪਾਂ ਨੂੰ ਆਪਦੀ ਰਫ਼ਤਾਰ ਤੇਜ਼ ਕਰਨੀ ਪੈਣੀ ਆ, ਤਾਂ ਇਹ ਗੁੰਗੀ ਬੋਲੀ ਸਰਕਾਰ ਤੱਕ ਆਵਾਜ਼ ਪਹੁੰਚਣੀ ਆ ਤੇ ਤਾਂ ਹੀ ਇਹੋ ਜਿਹੇ ਕਰਪਟ ਅਧਿਕਾਰੀ ਜਿਹੜੇ ਬੈਠੇ ਤਾਂ ਇਹਨਾਂ ਨੇ ਗੱਲ ਸੁਣਨੀ ਆ। ਮੁੜ ਕੇ ਤੁਹਾਨੂੰ ਕਹਿਣਗੇ ਤੁਸੀਂ ਸਾਥੀਓ ਅੰਦਰ ਆ ਜਾਓ, ਕੀ ਚਾਹੁੰਦੇ ਅਸੀਂ ਦੇਣ ਨੂੰ ਤਿਆਰ ਆ, ਤੁਸੀਂ ਸਾਡਾ ਬਹਿ ਕੇ ਸਾਡੇ ਨਾਲ ਗੱਲ ਕਰੋ। ਸੋ ਵਿਸ਼ੇ ਗੰਭੀਰ ਆ, ਪਰ ਤੁਹਾਨੂੰ ਏਕਤਾ ਦੀ ਲੋੜ ਆ। ਤਗੜੇ ਹੋ ਜਾਓ। ਮੈਂ ਸਾਥੀ ਨਾਲ ਕੱਲ੍ਹ ਦੀ ਮੇਰੀ ਗੱਲ ਹੋਣੀ ਆ ਸਤਨਾਮ ਜੀ ਨਾਲ। ਮੈਂ ਸਾਥੀ ਜੀ ਤੁਸੀਂ ਸਾਨੂੰ ਬੁਲਾਓ, ਅਸੀਂ ਜ਼ਰੂਰ ਉੱਥੇ ਪਹੁੰਚਾਂਗੇ, ਕਿਉਂਕਿ ਅਸੀਂ ਹਮੇਸ਼ਾ ਸਾਡਾ ਤਾਂ ਸੁਭਾਅ ਇਹੋ ਜਿਹਾ ਵੀ ਅਸੀਂ ਕੱਚੇ ਮੁਲਾਜ਼ਮਾਂ ਨਾਲ ਲੜਾਈ ਲੜਦੇ ਆ। ਜੇ ਕਿਸੇ ਇੱਥੇ ਰੇਹੜੀ ਵਾਲੇ ਧੱਕਾ ਉਹਦੇ ਨਾਲ ਖੜ ਜਾਂਗੇ, ਜੇ ਕਿਸੇ ਖੇਤ ਮਜ਼ਦੂਰ ਦਾ ਧੱਕਾ ਉਹਦੇ ਨਾਲ ਖੜ ਜਾਂਗੇ। ਹਾਂ ਜੀ, ਇਸ ਗੱਲ ਦਾ ਮੇਰੇ ਤੇ ਕੀ ਆਬਜੈਕਸ਼ਨ ਲੱਗਦਾ ਵਾ ਕਿ ਤੂੰ ਯਾਰ ਆਊਟਸੋਰਸ ਮੁਲਾਜ਼ਮ ਹੈ, ਬਾਹਰ ਕਿਵੇਂ ਲੜੇਗਾ? ਮੈਂ ਕਿਹਾ ਯਾਰ ਵੇਖੋ, ਸਾਡੇ ਮੋਢੇ ਸਟਾਰ ਨਹੀਂ ਲੱਗੇ ਵੀ, ਅਸੀਂ ਮਜ਼ਦੂਰ ਆ। ਜੇ ਅੱਠ ਦਸ ਹਜ਼ਾਰ ਰੁਪਇਆ ਲੈਂਦੇ ਆ ਤੇ ਮਜ਼ਦੂਰਾਂ ਤੇ ਆ। ਤੁਸੀਂ ਵੇਖ ਲਓ, ਸਾਥੀ ਤੁਹਾਡੇ ਕੰਮ ਕਰਦੇ ਨੇ ਇੱਥੇ, ਮੈਂ ਠੰਡਾ ਧੁੰਦਾਂ ਵੀ ਵੇਖਿਆ ਮੁੰਡੇ ਕੰਮ ਕਰਦੇ ਆ, ਧੁੰਦ ਪੂਰੀ ਜ਼ੋਰ ਦੀ ਹੁੰਦੀ ਆ ਤੇ ਸਾਥੀ ਇੱਥੇ ਨਿੱਕਰਾਂ ਬਨੈਣਾਂ ਵਿੱਚ ਐਡੇ ਐਡੇ ਟੋਏ ਪੁੱਟਣ ਦਿੰਦੇ ਆ। ਇਹਨਾਂ ਨੂੰ ਇਹਨਾਂ ਦੀ ਤਨਖਾਹ ਨਹੀਂ ਮਿਲਦੀ ਤੇ ਇੱਥੇ ਕਰਪਟ ਅਫਸਰ ਬਹਿ ਕੇ ਤੇ ਆਪਦੇ ਏਸੀ ਚੱਲਣ ਦੇ ਆ, ਗਰਮ ਹੀਟਰ ਚੱਲਣ ਦੇ ਨੇ ਤੇ ਇੱਥੇ ਰੁਪਈਆ ਬਣਾਈ ਜਾਂਦੇ ਦੋ ਨੰਬਰ ਦਾ। ਸੋ ਕਹਿਣ ਦਾ ਭਾਵ ਇਹੀ ਹੈ ਸਾਥੀਓ, ਤਗੜੇ ਹੋ ਜਾਓ, ਜੇ ਲੜਾਈ ਜਿੱਤਣੀ ਹੈ ਤੇ ਲੜਨਾ ਤੇ ਉਹਨਾਂ ਸਾਥੀਆਂ ਦੀ ਗੱਲ ਕਦੇ ਨਾ ਸੁਣਿਓ ਜਿਹੜੇ ਤੁਹਾਨੂੰ ਘਟਦੇ ਵੱਲ ਲੈ ਕੇ ਜਾਣ। ਹਮੇਸ਼ਾ ਉਸ ਸਾਥੀ ਦੇ ਗੱਲ ਸੁਣਿਓ ਜਿਹੜਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੜ੍ਹਦੀ ਕਲਾ 'ਚ ਲੈ ਕੇ ਜਾਵੇ। ਜਿੱਤਣਾ ਤਾਂ ਹੀ ਜੇ ਤੁਸੀਂ ਤੇ ਨਹੀਂ ਤੇ ਫਿਰ ਹਾਰ ਤੇ ਤੈਅ ਹੀ ਆ, ਤੇ ਸੁਣੀ ਜਾਓ ਇਹਨਾਂ ਦੀਆਂ ਗੱਲਾਂ ਤੇ ਲੁੱਟ ਤੁਸੀਂ ਕਰਾਈ ਜਾਓ, ਲੁੱਟ ਤੇ ਕਰਨ ਨੂੰ ਤਿਆਰ ਬੈਠੇ ਆ। ਸੋ ਅਸੀਂ ਤਾਂ ਤੁਹਾਡੀ ਹਮਾਇਤ ਕਰਨ ਲਈ ਆਏ, ਅੱਜ ਵੀ ਇਹ ਗਾਂਹ ਵੀ ਆਵਾਂਗੇ ਤੇ ਲੜਦੇ ਰਵਾਂਗੇ। ਸੋ ਮੈਂ ਕਹਿੰਦਾ ਵਾ ਵੀ ਸਾਥੀ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਹੋਰ ਵੀ ਤੁਸੀਂ ਜਥੇਬੰਦੀਆਂ ਨੂੰ ਕਹਿਣਾ ਸੀ, ਸਾਡੀ ਇੱਥੇ ਕਾਮਰੇਡ ਦਫ਼ਤਰ ਇੱਕ ਮੀਟਿੰਗ ਚੱਲਣ ਦੀ ਆ, ਮੈਂ ਉੱਥੋਂ ਸਾਥੀ ਵੀ ਪੰਜ ਸੱਤ ਸੱਦੇ ਸੀ, ਆਪਣੇ ਹਲਕੇ ਆਏ ਨਹੀਂ, ਹੋ ਸਕਦਾ ਹੁਣ ਆ ਜਾਣਗੇ। ਉਹਨਾਂ ਦੀ ਮੀਟਿੰਗ ਚੱਲਦੀ ਪਈ ਆ, ਉਹ ਆਂਹਦੇ ਕੋਈ ਗੱਲ ਨੀ ਸਾਥੀ ਤੁਸੀਂ ਪਹੁੰਚੋ, ਅਸੀਂ ਆ ਜਾਂਦੇ ਆ। ਸੋ ਕਹਿਣ ਦਾ ਭਾਵ ਹੈ ਕਿ ਆਪਣੇ ਨਾਲ ਹੋਰ ਵੀ ਕਈ ਸਾਥੀ ਜੁੜੇ ਹੋਏ ਨੇ। ਆਪਾਂ ਆਪਣੇ ਆਪਣੇ ਹੱਕਾਂ ਵਾਸਤੇ ਲੜਾਈ ਲੜਦੇ ਆ, ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ, ਕਿਸੇ ਤਰ੍ਹਾਂ ਦਾ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੁੰਦੇ, ਨਾ ਕਿਸੇ ਮੁਲਾਜ਼ਮ ਦਾ, ਕਿਸੇ ਅਫਸਰ ਚਾਹੀਦਾ। ਪਰ ਅਸੀਂ ਤੇ ਇਹਨਾਂ ਨੂੰ ਇਹੋ ਬੇਨਤੀ ਕਹਿੰਦੇ ਆ ਕਿ ਜਿਹੜੇ ਸਾਡੇ ਹੱਕ ਆ, ਉਹ ਸਾਨੂੰ ਦਿੱਤੇ ਜਾਣ। ਹੱਕਾਂ ਖਾਤਰ ਹੀ ਲੜਦੇ ਅਸੀਂ ਤੇ ਹੱਕਾਂ ਖਾਤਰ ਹੀ ਖੜਾਂਗੇ ਤੇ ਹੱਕਾਂ ਖਾਤਰ ਜਿੱਥੋਂ ਤੱਕ ਸੰਘਰਸ਼ ਕਰਨਾ ਪਿਆ ਕਰਾਂਗੇ, ਚਾਹੇ ਉਹ ਕਿਸੇ ਅਫਸਰ ਦਾ ਘਿਰਾਓ ਕਰਨਾ ਪਵੇ, ਕਿਸੇ ਵੀ ਤਰ੍ਹਾਂ ਦਾ ਸਾਨੂੰ ਜਿਹੜਾ ਵਾ ਸੰਘਰਸ਼ ਕਰਨਾ ਪਵੇ ਤੇ ਸੰਘਰਸ਼ ਕਰਾਂਗੇ, ਕਿਉਂਕਿ ਇਤਿਹਾਸ ਗਵਾਹ, ਜਦੋਂ ਜਦੋਂ ਆਪਾਂ ਸੰਘਰਸ਼ ਕੀਤੇ ਆ ਤੇ ਉਦੋਂ ਉਦੋਂ ਸੰਘਰਸ਼ਾਂ ਦੇ ਸਾਥੀ ਜਿੱਤੇ ਆ।
ਜਲ ਸਪਲਾਈ ਦੇ ਭ੍ਰਸ਼ਟ ਅਫਸਰ ਮੁਰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪ੍ਰਾਈਵੇਟੇਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀਆਂ ਤਨਖਾਹਾਂ ਪੂਰੀਆਂ ਦਿਓ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਗਾਂ ਨਹੀਂ ਮੰਨਦੇ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੇ ਹਾਏ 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 ਹਾਏ। ਇੱਥੋਂ ਦੀ ਅਫਸਰਸ਼ਾਹੀ ਮੁਰਦਾਬਾਦ।
ਫੋਨ ਆ ਜਾਂਦਾ ਕਿ ਸਰਕਾਰ ਵਿੱਚ ਅਫਸਰ ਕਹਿ ਦਿੰਦੇ ਆ ਵੀ ਤੁਹਾਡੇ ਬੰਦੇ ਮੁਲਾਜ਼ਮ ਡਿਊਟੀ ਤੇ ਨਹੀਂ ਹੈਗੇ। ਜਦੋਂ ਉਹਨਾਂ ਨੂੰ ਪਤਾ ਲੱਗਦਾ, ਇੱਕ ਵੀਡੀਓ ਪਾਓ ਸਾਨੂੰ ਕਿ ਤੁਹਾਨੂੰ ਵੇਖੀਏ ਵੀ ਉਹ ਕੰਮ ਕਰਦੇ ਆ ਜਾਂ ਨਹੀਂ ਕਰਦੇ। ਫਿਰ ਅਸੀਂ ਸਰਕਾਰ ਇਹ ਜਿਹੜੇ ਸਰਕਾਰ ਨੇ ਕੰਮ ਚਲਵਾਇਆ ਵੀ ਇਹ ਪੰਚਾਇਤਾਂ ਨੂੰ ਸਕੀਮਾਂ ਕਰਦੇ ਹੋ, ਇਹ ਜਿਹੜੇ ਵਰਕਰ ਇਹ ਕੰਮ ਨਹੀਂ ਕਰਦੇ। ਤੇ ਵਰਕਰ ਹੁਣ ਪਿੰਡਾਂ ਦੇ ਵਿੱਚ ਜੋ ਸਕੀਮਾਂ ਚਲਾਉਣਗੇ, ਉਹਨਾਂ ਨੂੰ ਸਰਕਾਰ ਨੇ ਅਜੇ ਤੱਕ ਫੰਡ ਦਾ ਦੇਣਾ ਹੀ ਦਿੱਤਾ ਨਹੀਂਗਾ ਤੇ ਸਕੀਮਾਂ ਜ਼ਰੂਰ ਚਲਾ ਲੈਣੀਆਂ। ਜੋ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕਰਨ ਦੀ ਇਕਰਾਰ ਕੀਤਾ ਸੀਗਾ, ਜੋ ਵਾਧੇ ਦੇ ਵਿੱਚ ਐਸਸੀ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ, ਸੁਪਰਡੈਂਟ ਨੂੰ ਮੰਗ ਪੱਤਰ ਭੇਜਿਆ ਸੀਗਾ, ਐਕਸਨ ਸਾਹਿਬ ਦੇ ਸਟੇਟ ਤੇ ਜਾ ਵੜਿਆ, ਉੱਥੋਂ ਉਹਨੇ ਫਿਰ ਵਾਪਸ ਕਰਤਾ। ਕਾਰਨ ਇਹਦੇ ਵਿੱਚ ਕਿਉਂ ਵਾਪਸ ਕੀਤਾ? ਇਹ ਸਰਕਾਰ ਦੇ ਕਹਿਣ ਤੇ ਨਹੀਂ ਹੋਇਆ, ਇਹ ਇਕੱਲਾ ਫਰੀਦਕੋਟ ਦੇ ਵਿੱਚ ਹੀ ਇਹ ਕੰਮ ਹੁੰਦਾ। ਫਿਰੋਜ਼ਪੁਰ ਜ਼ਿਲ੍ਹਾ ਹੋਰ ਕਿਸੇ ਮਰਜ਼ੀ ਜ਼ਿਲ੍ਹੇ ਦੇ ਵਿੱਚ ਜੋ ਵੀ ਸੰਘਰਸ਼ ਆ, ਜੋ ਵੀ ਮਹਿਕਮੇ ਦੇ ਵਿੱਚ ਕੰਮ ਕਰਦੇ ਆ, ਹਰੇਕ ਜ਼ਿਲ੍ਹੇ ਦੇ ਵਿੱਚ ਵਾਧਾ ਕੀਤਾ। ਕੱਲੇ ਫਰੀਦਕੋਟ ਦੇ ਜੋ ਆਪਣੇ ਇੱਥੇ ਸ਼ਮਿੰਦਰ ਐਕਸ਼ਨ ਇਸ ਤੋਂ ਪਹਿਲਾਂ ਤਿੰਨ ਚਾਰ ਵਾਰੀ ਵੀ ਆਇਆ, ਇਹਨੇ ਆਉਣ ਦੇ ਬਾਅਦ ਤਨਖਾਹ ਵਧਾਉਣ ਦੀ ਗੱਲ ਨਹੀਂ ਕੀਤੀ, ਸਗੋਂ ਘਟਾਉਣ ਦੀ ਗੱਲ ਕੀਤੀ ਆ ਵੀ ਇਹਨਾਂ ਦੀ ਤਨਖਾਹ ਘਟਾਈ ਜਾਵੇ, ਕਿਵੇਂ ਨਾ ਕਿਵੇਂ ਬੰਦੇ ਜਿਹੜੇ ਆ ਇਹ ਕੱਚੇ ਕੰਮ ਇਹ ਪਛਾਣ ਕੀਤੇ ਜਾਣ।
ਸ਼ੁਰੂ ਕੀਤੇ ਜਾਂਦੇ ਆ ਤੇ ਉਹਨਾਂ ਨੂੰ ਐਂਡ ਤੇ ਜਿੱਤ ਤੱਕ ਕਿਵੇਂ ਲਿਜਾਇਆ ਜਾਂਦਾ ਹੈ। ਇਸ ਦੇ ਵਿੱਚ ਸਬਰ ਸੰਤੋਖ ਦੀ ਬਹੁਤ ਲੋੜ ਹੁੰਦੀ ਹੈ। ਜੋ ਧਰਨੇ ਮੁਜ਼ਾਹਰੇ ਸ਼ਾਂਤਮਈ ਤਰੀਕੇ ਨਾਲ ਲੜੇ ਜਾਂਦੇ ਆ, ਉਹ ਲਗਭਗ ਜਿੱਤ ਵੱਲ ਜਾਂਦੇ ਆ। ਤੇ ਜਿਹੜੇ ਕਹਿ ਦਿੰਦੇ ਆ, ਲਾਲਾ ਲਾਲਾ ਕਰ ਦਿੰਦੇ ਆ, ਚੱਕ ਦੋ ਬੈਰੀਕੇਡ।
ਆਹ ਦਫ਼ਤਰ ਭੰਨ ਦੋ, ਭੰਨ ਦਿੰਦੇ ਦਫ਼ਤਰ, ਇੱਥੇ ਕਿਹੜਾ ਐਸੀ ਬੈਠਾ ਹੈ। ਅਗਲਿਆਂ ਨੇ ਇੱਕ ਫੋਨ ਮਾਰਨਾ, ਚੱਕ ਕੇ ਸਾਰਿਆਂ ਨੂੰ ਜੇਲ੍ਹਾਂ 'ਚ ਡੱਕ ਦੇਣਾ, ਪਰਚੇ ਪਾ ਕੇ ਕਹਿ ਦੇਣਾ ਘਰਾਂ ਨੂੰ ਤੁਰ ਜਾਓ। ਸੋ ਸਾਥੀਓ, ਸੰਘਰਸ਼ ਕੋਈ ਵੀ ਹੈ, ਸਬਰ ਸੰਤੋਖ ਦੇ ਨਾਲ ਜਿੱਤਿਆ ਜਾਂਦਾ ਹੈ। ਇੱਕ ਮੈਂ ਉਹ ਲਾਈਨਾਂ ਵੀ ਅੱਗੇ ਪੜ੍ਹੀ ਜਾਂਦਾ ਸੀਗਾ, ਬਾਣੀ ਦੇ ਵਿੱਚ ਆਉਂਦਾ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹਿੱਤ, ਪੁਰਜਾ ਪੁਰਜਾ ਕੱਟ ਮਰੇ ਕਬਲ ਛਾੜੇ ਖੇਤ। ਸੋ ਇਹਨਾਂ ਬਾਣੀ ਦੀਆਂ ਪੰਕਤੀਆਂ ਦੇ ਵਿੱਚ ਵੀ ਆਉਂਦਾ ਹੈ ਕਿ ਆਪਦੇ ਹੱਕ ਲੈਣ ਲਈ ਜੋ ਇਹਨਾਂ ਤਾਨਾਸ਼ਾਹੀ ਸਰਕਾਰਾਂ ਹੁੰਦੀਆਂ, ਹਿਟਲਰ ਵਰਗੇ ਇੱਥੇ ਨਹੀਂ ਰਹੇਗੇ, ਉਹਨਾਂ ਅੱਗੇ ਹਿੱਕ ਡਾਹ ਕੇ ਲੜਨਾ ਪੈਂਦਾ ਹੈ, ਫਿਰ ਕਿਤੇ ਜਾ ਕੇ ਆਪਾਂ ਨੂੰ ਹੱਕ ਮਿਲਦੇ ਆ। ਮੈਂ ਪਿੰਡਾਂ ਦੇ ਵਿੱਚ, ਪਿੰਡਾਂ ਨਾਲ ਸੰਬੰਧਿਤ ਹਾਂ। ਸਾਡੇ ਪਿੰਡਾਂ ਦੇ ਵਿੱਚ ਇੱਕ ਆਮ ਸੱਥਾਂ ਹੁੰਦੀਆਂ ਜਿਨ੍ਹਾਂ ਨੂੰ
ਜਿਹੜਾ ਅੱਜ ਦਾ ਸਾਡਾ ਮਸਲਾ ਹੈਗਾ, ਜਿਹੜਾ ਸਾਡੇ ਸੂ- ਸੂਬਾ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰੀ ਧਰਨੇ ਦਿੱਤੇ ਜਾ ਰਹੇ ਆ ਪੰਜ ਤੋਂ ਲੈ ਕੇ ਤੇਰਾਂ ਤਰੀਕ ਤੱਕ, ਉਸ ਦੇ ਸੰਬੰਧ ਵਿੱਚ ਅੱਜ ਜ਼ਿਲ੍ਹੇ ਫਰੀਦਕੋਟ ਦਾ ਸਰਕਲ ਪੱਧਰੀ ਧਰਨਾ ਸੀਗਾ। ਇਹ ਜਿਹੜਾ ਸਾਡਾ ਧਰਨਾ ਪੰਚਾਇਤੀਕਰਨ, ਨਿੱਜੀਕਰਨ ਦੇ ਖਿਲਾਫ ਸੀਗਾ, ਜਿਹੜਾ ਕਿ ਵੱਖ-ਵੱਖ ਡਿਪਾਰਟਮੈਂਟਾਂ ਨੂੰ ਵੈਸੇ ਤਾਂ ਸਰਕਾਰ ਨਿੱਜੀਕਰਨ ਕਰ ਰਹੀ ਆ, ਉਸ ਦੇ ਸੰਬੰਧ ਵਿੱਚ ਜਿਹੜਾ ਸਾਡਾ ਵਾਟਰ ਸਪਲਾਈ ਡਿਪਾਰਟਮੈਂਟ ਹੈਗਾ, ਇਸ ਦੇ ਨਿੱਜੀਕਰਨ ਦੇ ਵਿਰੋਧ ਵਿੱਚ ਅਸੀਂ ਅੱਜ ਇਕੱਠੇ ਹੋਏ ਆ ਤੇ ਜਿਹੜਾ ਸਰਕਾਰ ਦਾ ਅਤੇ ਅਧਿਕਾਰੀਆਂ ਦਾ ਪਿੱਟ ਸਿਆਪਾ ਕਰ ਰਹੇ ਆ।
ਕੋਈ ਤਨਖਾਹਾਂ ਦਾ ਵੀ ਰੌਲਾ ਤੁਹਾਡਾ ਬਈ ਜੀ?
ਹਾਂਜੀ, ਤਨਖਾਹਾਂ ਜਿਹੜੀਆਂ ਸਾਡੀਆਂ ਲਗਾਤਾਰ ਦੋ ਦੋ ਤੋਂ ਤਿੰਨ ਤਿੰਨ ਮਹੀਨੇ ਜਿਹੜੀਆਂ ਨਹੀਂ ਮਿਲਦੀਆਂ, ਜ- ਜਦੋਂ ਕਿ ਉੱਚ ਅਧਿਕਾਰੀਆਂ ਵੱਲੋਂ ਜਿਹੜੀ ਲੈਟਰ ਆ ਉਹ ਸੱਤ ਤਰੀਕ ਤੋਂ ਪਹਿਲਾਂ ਜਾਰੀ ਹੋ ਚੁੱਕੀ ਹੈ ਵੀ ਇਹਨਾਂ ਕੱਚੇ ਕਾਮਿਆਂ ਨੂੰ ਤਨਖਾਹ ਜਿਹੜੀ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਦਿੱਤੀ ਜਾਵੇ, ਪਰ ਉੱਚ ਅਧਿਕਾਰੀਆਂ ਤੋਂ ਲੈਟਰ ਆਉਣ ਦੇ ਮੁਤਾਬਕ ਵੀ ਪਰ ਇਹਨਾਂ ਵੱਲੋਂ ਤੇ ਜਿਹੜੀ ਕੰਨ ਤੇ ਜੂੰ ਨਹੀਂ ਸਰਕ ਰਹੀ, ਇਹਨਾਂ ਦੇ ਵੱਲੋਂ ਸਾਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ ਲਗਾਤਾਰ ਦੋ ਦੋ ਤਿੰਨ ਤਿੰਨ ਮਹੀਨੇ।
ਤੇ ਇਹਨਾਂ ਮੁਲਾਜ਼ਮਾਂ ਦਾ ਈਪੀਐਫ, ਈਐਸਆਈ ਕੱਟਿਆ ਜਾਂਦਾ ਜੀ?
ਨਹੀਂ ਨਹੀਂ, ਕੋਈ ਨਹੀਂ ਕੱਟਿਆ ਜਾਂਦਾ ਜੀ। ਇਹ ਦੇਖੋ, ਇਹ ਡਿਪਾ- ਡਿਪਾਰਟਮੈਂਟ ਦੇ ਜਿਹੜੇ ਵੱਖ-ਵੱਖ ਅਧਿਕਾਰੀ ਆ, ਵੱਖ-ਵੱਖ ਰੂਪ ਆ ਇਹਨਾਂ ਦੇ ਤੇ ਵੱਖ-ਵੱਖ ਰੂਪਾਂ ਦੇ ਵਿੱਚ ਇਹ ਜਵਾਬ ਦਿੰਦੇ ਆ। ਨਾ ਤਾਂ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ, ਹਾਲਾਂ ਤੱਕ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾਧਾ ਹੋ ਚੁੱਕਿਆ, ਪਰ ਹਾਲੇ ਤੱਕ ਜ਼ਿਲ੍ਹੇ ਫਰੀਦਕੋਟ ਵੱਲੋਂ ਕੋਈ ਤਨਖਾਹਾਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਈਪੀਐਫ ਦਿੱਤਾ ਜਾਂਦਾ, ਸਾਨੂੰ ਨਹੀਂ ਦਿੱਤਾ ਜਾਂਦਾ
ਤੇ ਇੰਜੀਨੀਅਰ ਸਾਹਿਬ ਕੀ ਦ- ਕਹਿੰਦੇ ਤੁਹਾਡੇ ਜੀ?
ਜੀ। ਜਦੋਂ ਵੀ ਅਸੀਂ ਉਹਨਾਂ ਕੋਲ ਜਾਂਦੇ ਆ ਜੀ, ਵਾਰ-ਵਾਰ ਅਸੀਂ ਗੱਲਾਂ ਬਾਤਾਂ ਕਰਦੇ ਆ ਨਾ, ਉਹਨਾਂ ਵੱਲੋਂ ਟਾਲ ਮਟੋਲ ਦੀ ਜਿਹੜੀ ਨੀਤੀ ਆ ਉਹ ਲਗਾਤਾਰ ਜਾਰੀ ਹੈ ਜੀ।
ਹਾਂਜੀ ਬਾਈ ਜੀ, ਅ, ਅੱਜ ਜਿਹੜਾ ਧਰਨਾ ਲਾਇਆ ਤੁਸੀਂ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਇਹ ਸਾਡੇ ਕੰਟਰੈਕਟ ਵਰਕਰ ਜਲ ਸਪਲਾਈ ਸੈਨੀਟੇਸ਼ਨ ਰਜਿਸਟਰ ਨੰਬਰ ਇਕੱਤੀ ਪੰਜਾਬ ਵੱਲੋਂ ਪੰਜ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਜ਼ਿਲ੍ਹਾ ਪੱਧਰੀ ਐਸਸੀ ਐਕਸਨਾਂ ਐਸਡੀਓ ਦੇ ਬਾਰਾਂ ਦੇ ਵਿੱਚ ਧਰਨੇ ਦਿੱਤੇ ਗਏ ਆ। ਉਸ ਦੇ ਸਬੰਧ ਦੇ ਵਿੱਚ ਅੱਜ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਐਸਸੀ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਹੈ। ਜੋ ਸਾਡਾ ਜਲ ਸਪਲਾਈ ਦੀਆਂ ਸਕੀਮਾਂ ਹੈ, ਉਹਨਾਂ ਨੂੰ ਨਿੱਜੀਕਰਨ ਤੇ ਪੰਚਾਇਤੀਕਰਨ ਦੇ ਖਿਲਾਫ ਜਿਹੜਾ ਸਾਡਾ ਐਕਸ਼ਨ ਸੀਗਾ ਅੱਜ ਅਸੀਂ ਕੀਤਾ ਹੈ। ਤੇ ਇਸ ਦੇ ਸਬੰਧ ਦੇ ਵਿੱਚ ਜੋ ਸਾਡੇ ਵਰਕਰ ਸਾਥੀ ਹੈ, ਐਨਲਿਸਟਮੈਂਟ ਅਤੇ ਆਊਟਸੋਰਸ ਵਰਕਰ ਸਾਥੀ ਹੈ, ਉਹਨਾਂ ਨੂੰ ਪਿਛਲੇ ਤਿੰਨ ਤਿੰਨ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲ ਮਿਲ ਰਹੀਆਂ। ਉਸ ਦੇ ਸਬੰਧ ਦੇ ਵਿੱਚ ਵੀ ਸਾਡੀ ਇਹ ਮੰਗ ਸੀਗੀ ਕਿ ਜੋ ਇਹ ਵਰਕਰ ਸਾਥੀ ਹੈ, ਉਹਨਾਂ ਨੂੰ ਤਨਖਾਹਾਂ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ, ਜੋ ਕਿ ਵਿਭਾਗ ਨੇ ਪੱਤਰ ਵੀ ਜਾਰੀ ਕੀਤੇ ਹੋਏ ਹੈ ਕਿ ਜੋ ਕੱਚੇ ਕੰਮ ਆ, ਇਹਨਾਂ ਨੂੰ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਦਿੱਤੀਆਂ ਜਾਣ। ਤੀਜਾ ਸਾਡਾ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਵਿਭਾਗ ਵੱਲੋਂ ਜੋ ਪ੍ਰਪੋਜ਼ਲ ਸਰਕਾਰ ਨੂੰ ਭੇਜੀ ਜਾ ਚੁੱਕੀ ਹੈ, ਜਿਹਦੇ ਤਹਿਤ ਵਿਭਾਗ ਵੱਲੋਂ ਇਹ ਬਕਾਇਦਾ ਲਿਖਿਆ ਗਿਆ ਹੈ ਕਿ ਇਹਨਾਂ ਨੂੰ ਪੰਦਰਾਂ ਪੰਦਰਾਂ ਸੋਲਾਂ ਸਾਲ, ਵੀਹ ਵੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ, ਕਿ ਇਹਨਾਂ ਦਾ ਤਜਰਬੇ ਦੇ ਆਧਾਰ ਤੇ, ਜੋ ਕਿ ਸੁਪਰੀਮ ਕੋਰਟ ਵੀ ਇਹ ਗੱਲ ਮੰਨ ਚੁੱਕੀ ਹੈ ਕਿ ਜੇ ਕੋਈ ਵੀ ਵਿਅਕਤੀ ਮਹਿਕਮੇ ਵਿੱਚ ਬਾਰਾਂ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ ਹੈ, ਉਹ ਇੱਕ ਡਿਗਰੀ ਹੋਲਡਰ ਦੇ ਬਰਾਬਰ ਮੰਨਿਆ ਜਾਂਦਾ ਹੈ। ਉਹਨੂੰ ਇੰਨਾ ਤਜਰਬਾ ਹੋ ਜਾਂਦਾ ਕਿ ਉਹ ਇੱਕ ਡਿਗਰੀ ਹੋਲਡਰ ਦੇ ਬਰਾਬਰ ਹੋ ਜਾਂਦਾ ਹੈ। ਸੋ ਸਾਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਨਿਗੂਣੀਆਂ ਤਨਖਾਹਾਂ ਤੇ ਰੱਖਿਆ ਹੋਇਆ ਹੈ ਤੇ ਸਾਡਾ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਤਜਰਬਾ ਬਣ ਚੁੱਕਿਆ ਹੈ ਤੇ ਵਿਭਾਗ ਨੇ ਵੀ ਲਿਖ ਕੇ ਸਰਕਾਰ ਨੂੰ ਭੇਜਿਆ ਕਿ ਇਹਨਾਂ ਦਾ ਪੂਰਾ ਤਜਰਬਾ ਹੈ, ਸਕੀਮਾਂ ਚਲਾ ਸਕਦੇ ਹੈ, ਡਿਪਾਰਟਮੈਂਟ ਨੂੰ ਚਲਾ ਸਕਦੇ ਹੈ। ਸੋ ਇਸ ਪ੍ਰਪੋਜ਼ਲ ਦੇ ਆਧਾਰ ਤੇ ਇਹਨਾਂ ਨੂੰ ਪੱਤਰੀ ਵਿਭਾਗਾਂ ਦੇ ਵਿੱਚ ਮਰਜ ਕਰਕੇ, ਇਹਨਾਂ ਨੂੰ ਕੰਟੈਕਟ ਤੇ ਲੈ ਕੇ ਵਿਭਾਗਾਂ ਦੇ ਵਿੱਚ ਸ਼ਾਮਲ ਕਰਕੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਸੋ ਸਾਡੀਆਂ ਸਰਕਾਰ ਅੱਗੇ ਮੰਗ ਹੈ, ਜੋ ਵੀ ਸਾਡੀਆਂ ਮੰਗਾਂ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਅਸੀਂ ਸਰਕਾਰ ਤੋਂ ਆਸ ਕਰਦੇ ਹਾਂ ਕਿ ਇਹਨਾਂ ਮੰਗਾਂ ਵੱਲ ਧਿਆਨ
ਬਾਈ ਜੀ, ਤੁਸੀਂ ਇਹਨਾਂ ਦੀ ਹਮਾਇਤ ਕਰਨ ਇੱਥੇ ਪਹੁੰਚੇ ਆ ਤੇ ਤੁਸੀਂ ਆਪਣਾ ਬਾਰੇ ਦੱਸੋ।
ਹਾਂਜੀ ਸਰ, ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਬਲਕਾਰ ਸਿੰਘ ਧੋਤਾ। ਮੈਂ ਕਲਾਸ ਫੋਰ ਯੂਨੀਅਨ ਜਨਰਲ ਸਕੱਤਰ ਹਾਂ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਵੀ ਜਿਵੇਂ ਸਾਥੀ ਪਹਿਲਾਂ ਬੋਲ ਕੇ ਗਏ ਨੇ ਵੀ ਇਹਨਾਂ ਦੇ ਵਿਭਾਗ ਦੇ ਵਿੱਚ ਐਡੇ ਆਪਾਂ ਸਿੱਧੇ ਤੌਰ ਤੇ ਇਹ ਕਹਿ ਦਈਏ ਵੀ ਘਪਲੇ ਹੋ ਰਹੇ ਆ। ਕਿੱਥੇ ਤੇ ਸਰਦਾਰ ਭਗਵੰਤ ਸਿੰਘ ਮਾਨ ਆਂਦਾ ਵੀ ਮੈਂ ਕੱਚਾ ਮੁਲਾਜ਼ਮ ਰਹਿਣ ਕੋਈ ਨਹੀਂ ਦੇਣਾ, ਜਿੰਨੇ ਵੀ ਠੇਕੇਦਾਰ ਮੈਂ ਬਾਹਰ ਕੱਢੂੰਗਾ। ਪਰ ਇੱਥੇ ਉਲਟ ਹੋ ਰਿਹਾ ਵਾ, ਇੱਥੇ ਜਿੰਨੇ ਕੱਚੇ ਮੁਲਾਜ਼ਮ ਨੇ ਓਨੇ ਠੇਕੇਦਾਰ ਖੜੇ ਕੀਤੇ ਹੋਏ ਆ। ਸੋ ਇਸ ਵਿਸ਼ੇ ਤੇ ਅੱਗੇ ਵੀ ਅਸੀਂ ਮੀਟਿੰਗਾਂ ਕੀਤੀਆਂ ਕਈ ਵਾਰ ਐਕਸ਼ਨ ਸਾਹਿਬ ਨਾਲ, ਪਰ ਉਹਦੇ ਚੋਂ ਨਿਕਲਿਆ ਕੁਛ ਨਹੀਂ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਤੋਂ ਆਪਣੀ ਆਵਾਜ਼ ਪਹੁੰਚਾਉਣੀ ਚਾਹੁੰਦਾ ਵਾਂ ਕਿ ਇਹ ਸਾਡੇ ਸਾਥੀ ਵੇਖੋ ਉਮਰ ਦਰਾਜ ਹੋ ਗਏ, ਇਹਨਾਂ ਦੇ ਕੋਲ ਰਹਿ ਕੀ ਗਿਆ, ਪੰਤਾਲੀ ਤੋਂ ਪਲੱਸ ਹੋਏ ਪਏ ਨੇ। ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਪੰਦਰਾਂ ਵੀਹ ਵੀਹ ਸਾਲ ਦਾ ਸਮਾਂ ਬਹੁਤ ਲੰਮਾ ਹੁੰਦਾ ਵਾ। ਇਹਨਾਂ ਸਾਥੀਆਂ ਨੂੰ ਜਿਹੜੀ ਠੇਕੇਦਾਰਾਂ ਨੂੰ ਲੁੱਟ ਕੀਤੀ ਜਾ ਰਹੀ ਆ, ਠੇਕੇਦਾਰਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਮਹਿਕਮੇ ਅਧੀਨ ਕਰਕੇ ਤੇ ਇਹਨਾਂ ਨੂੰ ਬਿਨਾਂ ਕਿਸੇ ਸ਼ਰਤ ਰੈਗੂਲਰ ਕੀਤਾ ਜਾਵੇ, ਤਾਂ ਜੋ ਇਹਨਾਂ ਦਾ ਵੀ ਧੁੰਦਲਾ ਭਵਿੱਖ ਆ ਜਿਹੜਾ ਉਜਵਲ ਉਜਵਲ ਹੋ ਸਕੇ। ਦੂਸਰੀ ਬੇਨਤੀ ਇਹ ਕਰੂੰਗਾ, ਜਿਵੇਂ ਸਾਥੀ ਜੀ ਪਹਿਲਾਂ ਦੱਸ ਕੇ ਗਏ ਨੇ ਵੀ ਤਜਰਬਾ ਬਹੁਤ ਹੋ ਜਾਂਦਾ ਵਾ, ਇਹ ਗੱਲ ਇਹਨਾਂ ਨੇ ਬਹੁਤ ਵਧੀਆ ਕਹੀ ਆ ਵੀ ਇਹ ਪੰਦਰਾਂ ਵੀਹ ਸਾਲ ਬੀਤਣ ਦੇ ਬਾਵਜੂਦ ਇੱਕ ਵਾਕਿਆ ਹੀ ਇੱਕ ਜਿਹੜਾ ਇਨਸਾਨ ਕੱਚਾ ਮੁਲਾਜ਼ਮ ਲੱਗਾ ਇੰਨੇ ਸਮੇਂ ਤੋਂ ਕੰਮ ਕਰ ਰਿਹਾ ਵਾ, ਉਹ ਡਿਗਰੀ ਹੋਲਡਰ ਦੇ ਤਹਿਤ ਉਹ ਤੋਂ ਉਨੀ ਜਿਹੜੀ ਉਹਨੂੰ ਟੈਕਨੋਲੋਜੀ ਜਾਂ ਉਹਨੂੰ ਤਜਰਬਾ ਵੱਧ ਜਾਂਦਾ ਉਹਦਾ। ਸੋ ਇਹ ਗੱਲ ਇਹ ਬਿਲਕੁਲ ਇਹਨਾਂ ਸਹੀ ਸਹੀ ਕਹੀ ਆ। ਮੇਰਾ ਖਿਆਲ ਵੀ ਜਿੰਨੀਆਂ ਪਾਈਪਾਂ ਬਾਰੇ ਜ਼ਿਲ੍ਹਾ ਫਰੀਦਕੋਟ ਦੀਆਂ ਜਿੰਨਾ ਜਿੰਨਾ ਗਿਆਨ ਤੇ ਜਿੰਨੀ ਇਹਨਾਂ ਨੂੰ ਟੈਕਨੋਲੋਜੀ ਸਾਡੇ ਸਾਥੀਆਂ ਇਹਨਾਂ ਨੂੰ ਪਤਾ ਵਾ, ਉਨੀ ਮੈਨੂੰ ਲੱਗਦਾ ਜਿਹੜੇ ਜਈ ਇੱਥੇ ਬੈਠੇ ਨੇ ਜਾਂ ਐਸਡੀਓ ਬੈਠੇ ਜਾਂ ਐਕਸ਼ਨ, ਉਹ ਸਿਰਫ ਕਾਗਜ਼ੀ ਕਾਰਵਾਈ ਤੇ ਕਰ ਸਕਦੇ ਆ, ਪਰ ਸਾਡੇ ਸ਼ਹਿਰ 'ਚ ਪਾਈਪਾਂ ਕਿੱਥੇ ਆ, ਸੀਵਰ ਦੀ ਪਾਈਪ ਕਿਹੜੀ ਆ, ਪਾਣੀ ਦੀ ਪਾਈਪ ਕਿਹੜੀ ਆ, ਇਹਨਾਂ ਤੋਂ ਵੱਧ ਕੋਈ ਨਹੀਂ ਜਾਣਦਾ। ਸੋ ਮੈਂ ਇਹ ਇਹੀ ਬੇਨਤੀ ਕਰੂੰਗਾ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਖਾਸ ਕਰਕੇ ਵੀ ਜਿਹੜਾ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਆ, ਖਾਸ ਕਰਕੇ ਫਰੀਦਕੋਟ ਦੇ ਵਿੱਚ ਅੱਜ ਸਾਡਾ ਧਰਨਾ ਵਾ, ਆਹ ਸਾਹਮਣੇ ਏਸੀ ਦਫ਼ਤਰ ਦਾ ਗੇਟ ਦੇ ਅੱਜ ਬੂਹੇ ਗੜੀ ਬੈਠੇ ਅਸੀਂ, ਵੀ ਇਹ ਜਿਹੜਾ ਵਾ ਸਾਡੇ ਸਾਥੀਆਂ ਵੱਲ ਇਸ ਵਿਭਾਗ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਇਹਨਾਂ ਦੀ ਜਿਹੜੀ ਲੁੱਟ ਹੋ ਰਹੀ ਆ, ਪਿਛਲੇ ਲੰਮੇ ਸਮੇਂ ਤੋਂ ਈਪੀਐਫ ਨਹੀਂ ਕੱਟਿਆ ਜਾਂਦਾ, ਵਿਭਾਗ ਦੇ ਵਿੱਚ ਡਾਟਾ ਨਹੀਂ ਬਣਾਇਆ ਜਾਂਦਾ ਵੀ, ਈਐਸਆਈ ਦੇ ਕਾਰਡ ਨਹੀਂ ਬਣਾ ਕੇ ਦਿੱਤੇ ਜਾਂਦੇ ਵੀ, ਈਪੀਐਫ ਨਹੀਂ ਕੱਟਿਆ ਜਾਂਦਾ। ਇਹ ਵਿਸ਼ੇ ਬੜੇ ਗੰਭੀਰ ਆ। ਪੰਜਾਬ ਸਰਕਾਰ ਦਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਚੂਨਾ ਲੱਗ ਰਿਹਾ ਵਾ। ਸੋ ਮੈਂ ਉਹੀ ਗੱਲ ਫੇਰ ਆਊਂਗਾ ਉਸੇ ਗੱਲ ਤੇ ਵੀ ਪੰਜਾਬ ਸਰਕਾਰ ਨੂੰ ਮੈਂ ਕਹੂੰਗਾ ਵੀ ਆਪਦੇ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਾ ਕੇ ਬਰੀਕੀ ਨਾਲ ਇਸ ਵਿਭਾਗ ਦੀ ਜਾਂਚ ਕਰਕੇ ਇਹਨਾਂ ਮਹਿਕਮੇ ਨੂੰ, ਇਸ ਮਹਿਕਮੇ ਦੇ ਉੱਤੇ ਆ ਕੇ ਇਸ ਮਹਿਕਮੇ ਦੇ ਬਰੀਕੀ ਨਾਲ ਜਾਂਚ ਕਰਕੇ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਮਹਿਕਮੇ ਅਧੀਨ ਲਿਆ ਕੇ ਤੇ ਇਹਨਾਂ ਨੂੰ ਕਿਰਪਾ ਕਰਕੇ ਇਹਨਾਂ ਨੂੰ ਮੁਲਾਜ਼ਮ ਮੁਲਾਜ਼ਮ ਦੀ ਇੱਕ ਜਿਹੜੀ ਹੁੰਦੀ ਆ ਰਿਸਪੌਂਸਿਬਿਲਟੀ ਇਹ ਸਮਝਣ, ਤਾਂ ਜੋ ਇਹਨਾਂ ਜਿਹੜੇ ਵੇਖੋ ਚਿਹਰੇ ਕਿੰਨੇ ਚਿਹਰੇ ਉੱਡੇ ਪਏ ਮੁਲਾਜ਼ਮਾਂ ਦੇ। ਬੜੀ ਦੁੱਖ ਦੀ ਗੱਲ ਹੈ ਵੀ ਆਉਣ ਵਾਲਾ ਸਮਾਂ ਬੀਤ ਜਾਣਾ। ਜਿਵੇਂ ਪਤਾ ਹੀ ਆ ਆਪ ਜੀ ਨੂੰ, ਪਹਿਲਾਂ ਅਕਾਲੀਆਂ ਨੇ ਲੁੱਟਿਆ, ਫਿਰ ਕਾਂਗਰਸ ਨੇ, ਹੁਣ ਆਮ ਆਦਮੀ ਤੋਂ ਬੜੀ ਆਸ ਮਿਹਨਤ ਸੀ। ਭਗਵੰਤ ਮਾਨ ਜੀ, ਤੁਸੀਂ ਵੀ ਕਹਿੰਦੇ ਜੇ ਕਿ ਆਮ ਆਦਮੀ ਸਰਕਾਰ ਆ, ਸਰਕਾਰ ਤੁਹਾਡੇ ਦੁਆਰ ਆ, ਤੇ ਸਾਡੇ ਦੁਆਰ ਵਿੱਚ ਜ਼ਰੂਰ ਫਰੀਦਕੋਟ ਪਹੁੰਚੋ, ਆ ਕੇ ਜਿਹੜਾ ਸਾਡੇ ਕੱਚੇ ਮੁਲਾਜ਼ਮਾਂ ਜ਼ਰੂਰ ਜਿਹੜਾ ਇਹਨਾਂ ਦੀ ਗੱਲਬਾਤ ਸੁਣੋ, ਤਾਂ ਜੋ ਇਹਨਾਂ ਦੇ ਜਿਹੜੇ ਚੁੱਲ੍ਹੇ ਆ ਜਿਹੜੇ ਠੰਡੇ ਹੋਏ ਪਏ ਆ, ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਮਿਲੀ ਵੀ, ਉਹ ਇਹਨਾਂ ਦੇ ਚੁੱਲ੍ਹੇ ਜਿਹੜੇ ਆ ਉਹ ਫਿਰ ਚੱਲ ਸਕਣ, ਇਹਨਾਂ ਦੇ ਬੱਚੇ ਜਿਹੜੇ ਉਹਨਾਂ ਦੇ ਵੀ ਚਿਹਰੇ ਤੇ ਹਰਵਾਨਗੀ ਆ ਸਕੇ। ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ।